ਇਸ ਟੀਮ ਨੂੰ ਤੇ ਇਸ ਟੀਮ ਦੇ ਨਾਲ ਸੰਬੰਧਿਤ ਟੀਚਰ ਸਾਹਿਬਾਨ, ਟੀਮ ਵਰਕ ਸਾਂਝੇ ਤੌਰ ਤੇ ਕਰਕੇ ਹੀ ਨਵੀਆਂ ਜਿਨ੍ਹਾਂ ਦਾ ਫੈਸਲਾ ਇਹਨਾਂ ਵਿਦਿਆਰਥੀਆਂ ਦੇ ਹੋਰ ਰਸਤੇ ਰੁਸ਼ਨਾਏਗਾ ਦਾ ਤੇ ਸਿੱਖ ਐਜੂਕੇਸ਼ਨਲ ਕੌਂਸਲ ਦੇ ਅਹੁਦੇਦਾਰ ਸਾਹਿਬਾਨਾਂ ਦਾ ਤੇ ਨਾਲ ਹੀ ਸਾਡੇ ਦਰਮਿਆਨ ਹਾਜ਼ਰ ਹੋਏ ਨੇ। ਸੱਚਮੁੱਚ ਕਲਾਸਰੂਮ ਤੋਂ ਲੈ ਕੇ ਇਸ ਸਟੇਜ ਤੇ ਆਉਣ ਦਾ ਜਿਹੜਾ ਸਫ਼ਰ ਹੈ, ਇਸ ਸਫ਼ਰ ਨੂੰ ਜਿਹੜੇ ਵਿਦਿਆਰਥੀ ਪੂਰਾ ਕਰ ਜਾਂਦੇ ਨੇ, ਉਹ ਹੀ ਨਵੇਂ ਰਸਤੇ ਤਲਾਸ਼ਦੇ ਨੇ।
ਮੂਸੇਵਾਲੇ ਦੀ ਐਂਟਰੀ ਹੋਈ ਹੈ। ਕੀ ਕਾਂਗਰਸ ਹੁਣ ਇੰਦਰਾ ਗਾਂਧੀ ਜੀ ਦੀ ਤਸਵੀਰ ਰੱਖ ਕੇ ਚੱਲੇਗੀ ਜਾਂ ਉਹਨਾਂ ਦੇ ਜੋ ਭਿੰਡਰਾਂ ਵਾਲੇ ਦੇ ਪੋਸਟਰਾਂ ਨੂੰ ਲੈ ਕੇ ਉਹ ਕਾਫੀ ਪ੍ਰਮੋਟ ਕਰਦੇ ਰਹੇ ਆ ਕਿ ਉਸ ਨੂੰ ਅੱਗੇ ਕਲਚਰ ਕਰੇ?
ਦੇਖੋ, ਇਦਾਂ ਹੈ ਕਿ ਇਹ ਜਿਹੜਾ ਸਵਾਲ ਹੈ, ਇਹ ਤੁਹਾਨੂੰ ਸਰਦਾਰ ਚਰਨਜੀਤ ਸਿੰਘ ਚੰਨੀ, ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਜਾਂ ਸਰਦਾਰ ਨਵਜੋਤ ਸਿੰਘ ਸਿੱਧੂ, ਜਿਹੜੇ ਪ੍ਰਧਾਨ ਨੇ ਪੰਜਾਬ ਕਾਂਗਰਸ ਕਮੇਟੀ ਦੇ, ਇਹ ਸਵਾਲ ਤੁਹਾਨੂੰ ਉਹਨਾਂ ਤੋਂ ਪੁੱਛਣਾ ਚਾਹੀਦਾ ਹੈ, ਕਿਉਂਕਿ ਜਿਸ ਸ਼ਖਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਨੂੰ ਕਾਂਗਰਸ ਸ਼ਾਮਲ ਕਰਨ ਦਾ ਜਿਹੜਾ ਉਪਰਾਲਾ ਹੈ, ਉਹ ਸਤਿਕਾਰਯੋਗ ਮੁੱਖ ਮੰਤਰੀ ਔਰ ਪੀਸੀਸੀ ਪ੍ਰੈਜ਼ੀਡੈਂਟ ਨੇ ਕੀਤਾ ਹੈ ਔਰ ਉਹਨਾਂ ਨੇ ਹੀ ਉਹਨੂੰ ਸ਼ਾਮਿਲ ਕੀਤਾ ਹੈਗਾ। ਔਰ ਇਸ ਲਈ ਮੈਂ ਇਹ ਉਮੀਦ ਕਰਦਾ ਹਾਂ ਕਿ ਉਹਨੂੰ ਸ਼ਾਮਿਲ ਕਰਨ ਤੋਂ ਪਹਿਲਾਂ ਆ ਜਿਹੜੇ ਜਿਨ੍ਹਾਂ ਪਹਿਲੂਆਂ ਦਾ ਤੁਸੀਂ ਜ਼ਿਕਰ ਕਰ ਰਹੇ ਹੈਗੇ ਹੋ, ਉਸ ਤੇ ਜ਼ਰੂਰ ਉਹਨਾਂ ਨੇ ਵਿਚਾਰ ਕੀਤਾ ਹੋਊਗਾ।
ਠੀਕ ਆ। ਦੂਜਾ ਸਰ, ਜਿੱਦਾਂ ਆਪਣੇ ਚੰਨੀ ਸਾਹਿਬ ਜੋ ਹੁਣ ਆਪਣੇ ਜੋ ਜਿੰਨੇ ਵੀ ਉਹਨਾਂ ਨੇ ਐਲਾਨ ਕੀਤੇ, ਕਿ ਨਿਕਟ ਭਵਿੱਖ ਦੇ ਵਿੱਚ ਉਹ ਕਾਂਗਰਸ ਪਾਰਟੀ ਨੂੰ ਉਸ ਚੀਜ਼ ਦਾ ਫਾਇਦਾ ਮਿਲੇਗਾ ਕਾਂਗਰਸ ਪਾਰਟੀ ਨੂੰ?
ਦੇਖੋ, ਇਦਾਂ ਹੈ ਕਿ ਹਰ ਮੁੱਖ ਮੰਤਰੀ ਦੀ ਇੱਕ ਆਪਣੀ ਸੋਚ ਹੁੰਦੀ ਹੈ ਔਰ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਗਰੀਬਾਂ ਨਾਲ ਜੁੜੇ ਹੋਏ ਨੇ, ਜਿਹੜੇ ਮਿਹਨਤਕਸ਼ ਨੇ ਉਹਨਾਂ ਨਾਲ ਜੁੜੇ ਹੋਏ ਨੇ ਔਰ ਇਸ ਲਈ ਉਹਨਾਂ ਨੇ ਕਾਫੀ ਐਲਾਨ ਕੀਤੇ ਨੇ ਜਿਹਦੇ ਨਾਲ ਉਹ ਜਿਹੜੇ ਤਬਕੇ ਨੇ ਉਹਨਾਂ ਨੂੰ ਮਾਲੀ ਸਹਾਇਤਾ ਮਿਲੇਗੀ, ਫਾਇਦਾ ਹੋਊਗਾ ਔਰ ਜਾਤ ਬਰਾਦਰੀ ਤੋਂ ਉੱਪਰ ਉੱਠ ਕੇ ਉਹਨਾਂ ਨੇ ਸਾਰੇ ਐਲਾਨ ਕੀਤੇ ਨੇ। ਪਰ ਜਿਹੜੀ ਬੁਨਿਆਦੀ ਗੱਲ ਇਹ ਹੈ ਕਿ ਕੋਈ ਵੀ ਜਿਹੜਾ ਸੂਬਾ ਹੈ, ਉਹ ਤਦ ਤੱਕ ਤਰੱਕੀ ਨਹੀਂ ਕਰ ਸਕਦਾ ਜਦ ਤੱਕ ਉਹਦੇ ਜਿਹੜੇ ਰਿਸੋਰਸਸ ਨੇ ਔਰ ਉਹਦਾ ਜਿਹੜਾ ਐਕਸਪੈਂਡੀਚਰ ਹੈ, ਉਹ ਮੈਚ ਨਹੀਂ ਕਰਦਾ। ਪੰਜਾਬ ਪਹਿਲਾਂ ਹੀ ਕਰਜ਼ਿਆਂ 'ਚ ਡੁੱਬਿਆ ਹੋਇਆ ਔਰ ਜਿਹੜਾ 15 ਸਾਲ ਦਾ ਅੱਤਵਾਦ ਰਿਹਾ ਹੈਗਾ, ਉਹਦਾ ਜਿਹੜਾ ਖਰਚਾ ਹੈਗਾ ਉਹ ਕੇਂਦਰ ਸਰਕਾਰ ਨੇ ਮਾਫ ਨਹੀਂ ਕੀਤਾ। ਉਸ ਤੋਂ ਇਲਾਵਾ ਜਿਹੜੀ GST compensation ਹੈਗੀ ਹੈ ਜਾਂ ਪੰਜਾਬ ਦਾ RDF ਹੈ, ਉਹ ਕੇਂਦਰ ਸਰਕਾਰ ਰੋਕਦੀ ਰਹੀ ਹੈ, ਇੱਕ ਮਤਰੇਈ ਮਾਂ ਦਾ ਸਲੂਕ ਕਰਦੀ ਰਹੀ ਹੈ। ਪਰ ਉਹਦੇ ਨਾਲ ਨਾਲ ਜਿਹੜੀ ਵੱਡੀ ਗੱਲ ਇਹ ਹੈ ਕਿ ਹਰ ਸੂਬੇ ਨੂੰ ਆਪਣਾ ਆਮਦਨ ਔਰ ਖਰਚੇ ਨੂੰ ਬੈਲੈਂਸ ਕਰਨ ਦੀ ਲੋੜ ਹੈ। ਬਗੈਰ ਆਮਦਨ ਔਰ ਖਰਚਾ ਬੈਲੈਂਸ ਕਰੇ ਆਪਣਾ ਘਰ ਵੀ ਨਹੀਂ ਚੱਲਦਾ ਹੈ। ਔਰ ਇਸ ਲਈ ਮੈਂ ਇਹ ਉਮੀਦ ਕਰਦਾ ਕਿ ਇੱਕ ਪਾਸੇ